ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੇ ਵੱਖ-ਵੱਖ ਬੈਂਕਾਂ ਦੇ ਵਿੱਚ ਫਿਕਸ ਡਿਪੋਜ਼ਿਟ ਦੇ ਖਾਤੇ ਹੁੰਦੇ, ਤੇ ਮੈਨੂੰ ਖੁਸ਼ੀ ਆ ਕਿ ਕੁਝ ਬੈਂਕਾਂ ਨੇ ਆਪਣੀ ਸੀ ਐਸ ਆਰ ਦੇ ਵਿੱਚੋਂ ਵਿੱਦਿਅਕ ਅਦਾਰਿਆਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਵੀ ਪਾਇਆ। ਇਹ ਜਿਹੜੀ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਹਾਈ ਟੈਕ ਕੰਪਿਊਟਰ ਲੈਬ ਜਿਹੜੀ ਆ, ਉਹ ਇਹ ਇਹਨਾਂ ਨੇ ਡੋਨੇਟ ਕੀਤੀ ਆ ਸੀ ਐਸ ਆਰ ਦੇ ਖਾਤੇ ਦੇ ਵਿੱਚ। ਤੇ ਮੈਂ ਜਿੱਥੇ ਇਸ ਬੈਂਕ ਨੂੰ ਵਧਾਈ ਵੀ ਦਿੰਦਾ, ਕਿਉਂਕਿ ਬਹੁਤ ਸਾਰਿਆਂ ਸਕੂਲਾਂ ਕਾਲਜਾਂ ਦੇ ਵਿੱਚ ਇਹਨੇ ਸਾਡੀਆਂ ਕੰਪਿਊਟਰ ਲੈਬਸ ਅਤੇ ਹਾਈ ਟੈਕ ਕੰਪਿਊਟਰ ਲੈਬਸ ਵੀ ਜਿਹੜੀਆਂ ਉਹ ਇਹਨਾਂ ਨੇ ਖੋਲ੍ਹੀਆਂ, ਅਤੇ ਅੱਜ ਇਹਦਾ ਵੀ ਰਸਮੀ ਤੌਰ 'ਤੇ ਇੱਥੇ ਉਦਘਾਟਨ ਕੀਤਾ ਗਿਆ। ਮੈਂ ਜਿੱਥੇ ਇਸ ਅਦਾਰੇ ਦੀ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ ਇਹ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਇਹਨੂੰ ਵੱਡੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਇੱਥੋਂ ਜਿਹੜੇ ਬੱਚੇ ਐਜੂਕੇਸ਼ਨ ਲੈ ਕੇ ਜਾਂਦੇ ਆ ਉਹ ਚੰਗੀਆਂ ਪੋਸਟਾਂ 'ਤੇ ਜਾ ਕੇ ਸੁਸ਼ੋਭਿਤ ਹੋਣ। ਅਤੇ ਬੈਂਕ ਦਾ ਵੀ ਧੰਨਵਾਦ ਕਰਦਾ, ਜਿਹੜੇ ਤਕਰੀਬਨ ਦੋ ਤਿੰਨ ਸਾਲ ਤੋਂ ਲਗਾਤਾਰ ਇਹ ਆਪਣਾ ਸੀ ਐਸ ਆਰ ਦੇ ਵਿੱਚੋਂ ਆਪਣਾ ਦਸਵੰਧ ਦੇ ਤੌਰ ਦੇ ਉੱਤੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਯੋਗਦਾਨ ਪਾਉਂਦੇ ਆ। ਸੋ ਸਮੁੱਚੇ ਸਟਾਫ ਨੂੰ, ਸਕੱਤਰ ਸਾਹਿਬ ਮੇਰੇ ਨਾਲ ਬਿਰਕ ਸਾਹਿਬ, ਮੁੱਖ ਸਕੱਤਰ ਸਾਡੇ ਆਪਣੇ ਸਰਦਾਰ ਕੁਲਵੰਤ ਸਿੰਘ ਮੰਨਣ, ਸੁਖਵਿੰਦਰ ਸਾਡੇ ਸਕੱਤਰ ਐਜੂਕੇਸ਼ਨ, ਭੈਣ ਜੀ ਹਰਜਿੰਦਰ ਕੌਰ ਜੀ ਚੰਡੀਗੜ੍ਹ ਅਤੇ ਪ੍ਰਿੰਸੀਪਲ ਸਾਹਿਬ, ਇਹਨਾਂ ਸਾਰਿਆਂ ਦਾ ਸਹਿਯੋਗ ਵੀ ਆ, ਤੇ ਕਾਮਨਾ ਕਰਦਾ ਗੁਰੂ ਸਾਹਿਬ ਜੀ ਹੋਰ ਤਰੱਕੀਆਂ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਅਤੇ ਸਮੁੱਚੀ ਵਿੱਦਿਅਕ ਅ, ਵਿਭਾਗ ਨਾਲ ਜੁੜੀ ਹੋਈ ਟੀਮ ਕਾਲਜ ਵਿੱਚ ਪਹੁੰਚੇ, ਜਿਨ੍ਹਾਂ ਨੇ ਅੱਜ ਆਈ ਸੀ ਟੀ ਲੈਬ ਦਾ ਉਦਘਾਟਨ ਕੀਤਾ। ਇਸ ਤੋਂ ਪਹਿਲਾਂ ਵੀ ਦੋ ਸਮਾਰਟ ਰੂਮ ਵੀ ਤਿਆਰ ਕੀਤੇ ਗਏ ਸਨ, ਲੇਕਿਨ ਆਈ ਸੀ ਟੀ ਲੈਬ ਹੁਣ ਤਿਆਰ ਹੋਈ ਹੈ, ਉਹਦਾ ਉਦਘਾਟਨ ਪ੍ਰਧਾਨ ਜੀ ਕਰਕੇ ਗਏ ਆ। ਤੇ ਪ੍ਰਧਾਨ ਜੀ ਨੇ ਕਾਲਜ ਦੇ ਅ, ਜੋ ਗਤੀਵਿਧੀਆਂ ਨੇ ਜਾਂ ਕਾਲਜ ਦੇ ਵਿੱਤ ਵਿੱਤੀ ਹਾਲਾਤ ਨੇ, ਉਹਨਾਂ ਤੋਂ ਆਪਣੀ ਸੰਤੁਸ਼ਟੀ ਜ਼ਾਹਰ ਕਰਦਿਆਂ ਅ, ਵਿਸ਼ਵਾਸ ਦਿਵਾਇਆ ਕਿ ਵਿਦਿਆਰਥੀਆਂ ਦੀ ਗਿਣਤੀ ਵਿੱਚ ਵਾਧਾ ਹੋਣ ਕਾਰਨ ਤੇ ਇੱਕ ਫਲੋਰ ਤਿਆਰ ਕਰਵਾ ਕੇ ਦਿੱਤਾ ਜਾਏਗਾ।